ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਕਰਨੀ ਹੈ ਜੀ ਆਪਣੀ ਸ਼ੌਪ ਤੇ ਆਰੇ ਤੇ ਬਾਲਣ ਦੀ ਚਰਾਈ। ਉਸ ਤੋਂ ਪਹਿਲਾਂ ਆਪਾਂ ਅਰਦਾਸ ਕਰਦੇ ਹਾਂ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਮੌਸਮ ਕਾਫੀ ਦਿਨਾਂ ਤੋਂ ਬਹੁਤ ਖਰਾਬ ਹੋ ਰਿਹਾ ਹੈ ਨਾ। ਮੀਂਹ ਪੈ ਰਹੇ ਨੇ, ਬਾਰਿਸ਼ਾਂ ਹੋ ਰਹੀਆਂ ਨੇ, ਲੋਕਾਂ ਦੇ ਨੁਕਸਾਨ ਵੀ ਬਹੁਤ ਹੋਏ ਨੇ ਤੇ ਘਰਾਂ ਦੀਆਂ ਕਿਸੇ ਦੇ ਵਿਚਾਰੇ ਦੀਆਂ ਛੱਤਾਂ ਡਿੱਗ ਗਈਆਂ ਤੇ ਜ਼ਮੀਨਾਂ ਖਰਾਬ ਹੋ ਗਈਆਂ, ਫਸਲਾਂ ਖਰਾਬ ਹੋ ਗਈਆਂ, ਹਨਾ ਬਾਈ। ਤੇ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਹੁਣ ਜਿਹੜਾ ਮੌਸਮ ਖਰਾਬ ਹੋ ਰਿਹਾ ਉਸ ਤੋਂ ਬਚਤ ਰਵੇ, ਹਨਾ। ਸਾਰਿਆਂ ਨੇ ਅਰਦਾਸ ਕਰਨੀ। ਮਾਨਸਾ ਵੀ ਸਾਡੇ ਕਾਫੀ ਦਿਨਾਂ ਤੋਂ ਬਹੁਤ ਮੀਂਹ ਪੈ ਰਿਹਾ ਹੈਗਾ ਤੇ ਜਿਹੜਾ ਘੱਗਰ ਦਰਿਆ ਹੈਗਾ, ਉਹ ਜਿਹੜਾ ਪਾਣੀ ਇੱਧਰੋਂ ਆ ਰਿਹਾ ਹਿਮਾਚਲ ਕੰਨੀਓਂ, ਬਹੁਤ ਲੋਕਾਂ ਦੇ ਜਿਹੜੇ ਘਰ ਡੁੱਬ ਗਏ ਨੇ ਤੇ ਕਈਆਂ ਕੋਲ ਵਿਚਾਰਿਆਂ ਕੋਲ ਰਾਸ਼ਨ ਵੀ ਨਹੀਂ ਪਹੁੰਚ ਰਿਹਾ। ਤੇ ਸੇਵਾ ਦੇ ਵਿੱਚ ਮਤਲਬ ਇੰਨੇ ਜਾਣੇ ਲੱਗੇ ਹੋਏ ਨੇ ਨਾ, ਉਹ ਸਤਿਗੁਰ ਦੀ ਕਿਰਪਾ ਹੈਗੀ ਪਰਮਾਤਮਾ ਨੇ, ਹਨਾ। ਕਿੰਨੇ ਜਾਣੇ ਸੇਵਾ ਕਰ ਰਹੇ ਨੇ ਵਿਚਾਰੇ, ਕੋਈ ਟਰੈਕਟਰਾਂ ਤੇ ਉਹਨਾਂ ਕੋਈ ਗੱਡੀਆਂ ਲੈ ਕੇ ਜਾ ਰਿਹਾ ਤੇ ਪ੍ਰਸ਼ਾਦਾ ਪਾਣੀ ਘਰਾਂ 'ਚ ਪਹੁੰਚਾ ਰਹੇ ਨੇ। ਉਹਨਾਂ ਦਾ ਵੀ ਆਪਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨਾਲ ਖੜ੍ਹੇ ਨੇ ਕਿਸਾਨਾਂ ਨਾਲ। ਕਿਸਾਨਾਂ ਦੀਆਂ ਜੇ ਜ਼ਮੀਨਾਂ ਬਚਣਗੀਆਂ ਤਾਂ ਹੀ ਆਪਣੇ ਸਾਰਿਆਂ ਦੇ ਕੰਮ ਚੱਲਣਗੇ, ਕਿਉਂਕਿ ਫਸਲਾਂ ਖਰਾਬ ਹੋ ਰਹੀਆਂ ਨੇ ਬਹੁਤ। ਤੇ ਆਪਾਂ ਨੇ ਸਾਰਿਆਂ ਨੇ ਅਰਦਾਸ ਕਰਨੀ ਹੈ ਵੀ ਅੱਗੇ ਸੁੱਖ ਸ਼ਾਂਤੀ ਬਖਸ਼ੇ ਸੱਚੇ ਪਾਤਸ਼ਾਹ। ਇਸ ਜਿਹੜੀ ਬਲਾ ਆਈ ਹੋਈ ਹੈ ਨਾ, ਇਹ ਤੋਂ ਪਰਮਾਤਮਾ ਸੁੱਖ ਰੱਖੇ, ਬਚਤ ਰਵੇ। ਸਾਰਿਆਂ ਨੇ ਅਰਦਾਸ ਬੇਨਤੀ ਕਰਨੀ। ਆਪਾਂ ਅੱਜ ਬਾਲਣ ਦੀ ਚਰਾਈ ਕਰਾਂਗੇ ਆਪਣੇ ਆਰੇ ਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਖੜਾਮਾਂ ਜਿਹੜੀਆਂ ਹੁੰਦੀਆਂ ਵੀਰੇ ਪੈ ਪੈਰ 'ਚ ਪਾਉਣ ਵਾਸਤੇ, ਜਿਵੇਂ ਆਪਾਂ ਤੁਹਾਨੂੰ ਕੱਲ੍ਹ ਵੀ ਦਿਖਾਈਆਂ ਸੀ, ਉਹ ਆਪਾਂ ਕਿਸੇ ਗੁਰਦੁਆਰੇ 'ਚ ਚੜਾਉਂਦੇ ਕਿਸੇ ਸਾਧੂ ਸੰਤਾਂ ਨੂੰ। ਅੱਜ ਆਪਾਂ ਉਹਨਾਂ ਦੀ ਚਰਾਈ ਕਰਾਂਗੇ। ਆਓ ਜੁੜੇ ਰਹੋ ਵੀਡੀਓ ਨਾਲ। ਇਧਰ ਬਾਈ ਵਿੰਦਰ ਸਿੰਘ ਇਹ ਬਣਾ ਰਹੇ ਨੇ ਸਾਗ ਘੋਟਣੀ ਦੇ ਡੰਡੇ। ਸਾਗ ਘੋਟਣੀ ਦੇ ਜਿਹੜੇ ਡੰਡੇ ਹੁੰਦੇ ਨੇ ਬਾਈ, ਉਹ ਬਣਾ ਰਹੇ ਨੇ। ਆਹ ਦੇਖੋ।
ਮੌਸਮ ਬਾਈ ਬਹੁਤ ਖਰਾਬ ਹੋ ਰਿਹਾ, ਮੀਂਹ ਵੀ ਪੈ ਰਿਹਾ ਹੈਗਾ ਥੋੜ੍ਹਾ ਥੋੜ੍ਹਾ ਕਾਫੀ ਟਾਈਮ ਤੋਂ, ਰਾਤ ਦਾ ਹੀ ਲੱਗਿਆ ਮੀਂਹ ਪੈਣ।
ਸੋਨੀ ਤਬਲਾ ਮਾਸਟਰ ਜੀ ਸੈਡ ਹਾਏ। ਹੋਰ ਬਾਈ ਠੀਕ ਠਾਕ ਹੋ ਜੀ? ਸੋਨੀ ਤਬਲਾ ਮਾਸਟਰ ਜੀ, ਕਿੱਥੋਂ ਤੁਸੀਂ ਬਾਈ ਜੀ? ਤਬਲਾ ਪਲੇ ਕਰਦੇ ਹੋ? ਥੋੜਾ ਇੱਧਰ ਨੂੰ ਰਿਹਾ ਕਰ ਪਿੱਛੇ। ਥੋੜਾ ਇੱਧਰ ਨੂੰ। ਰਿਧਨਾਮ ਸਿੰਘ ਜੀ, ਧੰਨਵਾਦ ਤੁਹਾਡਾ ਜੀ ਵੀਰ ਜੀ, ਹੋਰ ਠੀਕ ਠਾਕ ਹੋ? ਮੱਖਣ ਸਿੰਘ ਬਾਈ ਜੀ, ਧੰਨਵਾਦ ਤੁਹਾਡਾ ਵੀਰੇ, ਹੋਰ ਠੀਕ ਹੋ? ਰਿਧਨਾਮ ਸਿੰਘ ਜੀ। ਭਾਜੀ ਆਪਾਂ ਮਾਨਸਾ, ਪੰਜਾਬ, ਮਾਨਸਾ ਬਠਿੰਡਾ ਤੁਸੀਂ ਸੁਣਿਆ ਹੋਣਾ, ਮਾਨਸਾ ਦੇ ਵਿੱਚ ਆਪਣੀ ਸ਼ਾਪ ਹੈ ਜੀ। ਵਿਸ਼ਾਲ ਚੌਧਰੀ ਜੀ ਸੈਡ ਹਾਏ, ਹੈਲੋ ਜੀ। ਸਤਵਿੰਦਰ ਸਿੰਘ ਜੀ, ਹੈਲੋ ਜੀ। ਅੱਛਾ ਸਿੱਧੂ ਸਾਹਿਬ, ਹਾਂਜੀ। ਰਿਧਨਾਮ ਸਿੰਘ ਜੀ, ਮੂਸੇ ਵਾਲੇ ਦਾ ਪਿੰਡ ਸੁਣਿਆ ਹੋਣਾ ਤੁਸੀਂ, ਮਾਨਸਾ ਦੇ ਲਾਗੇ ਹੀ ਹੈ ਜੀ। ਸਿੱਧੂ ਸਾਹਿਬ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਬਾਈ ਜੀ। ਹਾਂਜੀ ਰਿਧਨਾਮ ਸਿੰਘ ਜੀ। ਹਾਂਜੀ ਬਾਈ, ਦੱਸਤਾ ਜੀ ਵੀ ਸਿੱਧੂ ਮੂਸੇ ਵਾਲੇ ਦੇ ਪਿੰਡ ਕੋਲੇ ਆਪਾਂ।
ਓਕੇ ਓਕੇ ਬਾਈ ਰਿਦਨਾਮ ਸਿੰਘ ਜੀ, ਬਾਈ ਜੀ ਤੁਸੀਂ ਕਿੱਥੋਂ ਵੀਰੇ? ਰਿਦਨਾਮ ਸਿੰਘ ਜੀ, ਅੱਛਾ ਜੀ, ਅੰਮ੍ਰਿਤਸਰ ਤੋਂ ਜੀ। ਹਾਂਜੀ, ਮੇਰੇ ਵੀ ਹੈਗੇ ਜੀ ਫਰੈਂਡ ਉਧਰ ਅੰਮ੍ਰਿਤਸਰ ਸਾਈਡ, ਮੇਰੇ ਨਾਲ ਕਲਾਸਮੇਟ ਨੇ ਜਿਹੜੇ ਮੇਰੇ ਨਾਲ ਪੜ੍ਹੇ ਨੇ ਜੀ। ਰਾਮਪਾਲ ਸਿੰਘ ਬਹਿਣੀਵਾਲ, ਹੋਰ ਵੀਰ ਜੀ ਠੀਕ ਠਾਕ ਹੋ ਜੀ? ਕਿਵੇਂ ਹੋ, ਕੀ ਹਾਲ ਨੇ ਜੀ? ਇੱਕ ਬਈ ਆਪਣੇ ਆਪਣੇ ਜਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ ਮੈਨੂੰ ਜ਼ਰੂਰ ਦੱਸਿਓ, ਆਪਣੇ ਸਾਰਿਆਂ ਦੇ ਸੁੱਖ ਸ਼ਾਂਤੀ ਆ, ਪਾਣੀ ਦਾ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਸਾਡੇ ਫਿਲਹਾਲ ਪਾਣੀ ਮਾਨਸਾ ਦੇ ਵਿੱਚ ਤਾਂ ਨਹੀਂ ਆਇਆ, ਲੇਕਿਨ ਆਪਾਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਕਿਰਪਾ ਰੱਖਣ ਸਾਰਿਆਂ ਤੇ, ਹਨਾ ਜੀ, ਕਿਉਂਕਿ ਬਹੁਤ ਲੋਕਾਂ ਦੇ ਵਿਚਾਰਿਆਂ ਦੇ ਘਰ ਢਹਿ ਗਏ ਤੇ ਫਸਲਾਂ ਬਰਬਾਦ ਹੋ ਗਈਆਂ। ਆਪਾਂ ਦੇਖਦੇ ਹਾਂ ਨਿਊਜ਼ ਦੇ ਵਿੱਚ ਪਤਾ ਲੱਗਦਾ, ਦੁੱਖ ਬਹੁਤ ਹੁੰਦਾ ਬਾਈ, ਹਨਾ। ਤੇ ਕਿਉਂਕਿ ਆਪਾਂ ਨੂੰ ਪਤਾ ਵਾ ਘਰ ਕਿਵੇਂ ਬਣਦੇ ਆ ਤੇ ਫਸਲਾਂ ਕਿਵੇਂ, ਕਿੰਨੀ ਮਿਹਨਤ ਕਰਨੀ ਪੈਂਦੀ ਫਸਲਾਂ ਵਾਸਤੇ, ਹਨਾ। ਤੇ ਆਪਾਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਬਖਸ਼ੇ। ਹਾਂਜੀ ਹਾਂਜੀ, ਓਕੇ ਵੀਰ ਜੀ ਰਾਮਪਾਲ ਸਿੰਘ ਜੀ। ਸਾਡੇ ਇੱਥੇ ਮਾਨਸਾ ਵੀ ਮੀਂਹ ਪੈ ਰਿਹਾ ਵੀਰੇ, ਮਤਲਬ ਹੋ ਗਏ ਲਗਾਤਾਰ ਦਸ ਪੰਦਰਾਂ ਦਿਨ, ਹੁਣ ਵੀ ਮੀਂਹ ਪੈ ਰਿਹਾ। ਲੇਕਿਨ ਆਪਾਂ ਨੂੰ ਪਤਾ ਬਾਈ ਕਿਰਤ ਕਰਕੇ ਹੀ ਖਾਣਾ ਪੈਂਦਾ, ਹਨਾ। ਤੇ ਇਸ ਕਰਕੇ ਵੀ ਆਪਾਂ ਕੰਮ ਨੂੰ ਤਾਂ ਫਿਰ ਆਪਾਂ ਛੱਡ ਨਹੀਂ ਸਕਦੇ, ਕੰਮ ਆਪਾਂ ਫਿਰ ਰੋਜ਼ ਹੀ ਕਰਦੇ ਹਾਂ। ਅੱਜ ਵੀ ਪਹਿਲਾਂ ਆਪਾਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਬਖਸ਼ੇ, ਫਿਰ ਆਪਾਂ ਕੰਮ ਸ਼ੁਰੂ ਕੀਤਾ ਜੀ।
ਨਰੇਸ਼ ਬਾਈ ਜੀ, ਹਾਂਜੀ ਵੀਰ ਜੀ। ਕਰਮ ਸਿੰਘ ਜੀ, ਹਾਂ ਵੀਰ ਜੀ, ਮਿਲ ਜੂਗਾ ਸਲੋਤਰ ਜੀ, ਆਪਣੇ ਕੋਲੇ ਬਣਿਆ ਵੀ ਪਿਆ ਜੀ ਤੇ ਆਪਾਂ ਤਿਆਰ ਵੀ ਕਰਦੇ ਹਾਂ, ਬਾਹਰ ਆਪਣੇ ਭੇਜਦੇ ਹਾਂ ਜੀ, ਜਿੱਥੇ ਕਿਤੇ ਵੀ ਅਗਲਾ ਮੰਗਵਾਉਂਦਾ ਆਪਾਂ ਉੱਥੇ ਭੇਜ ਦਿੰਦੇ ਜੀ, ਆਪਣੇ ਕੋਲ ਬਣਿਆ ਵੀ ਪਿਆ ਜੀ। ਨਰੇਸ਼ ਜੀ, ਆਪਾਂ ਹੈਗੇ ਆ ਮਾਨਸਾ ਬਠਿੰਡਾ, ਮਾਨਸਾ ਤੋਂ ਜੀ। ਕਰਮ ਸਿੰਘ ਜੀ, ਸਲੋਤਰ ਆਪਣੇ ਕੋਲੇ ਪਿਆ, ਤੁਹਾਨੂੰ ਦਿਖਾ ਦਿੰਦੇ ਆ। ਕਾਕੇ ਮਾੜਾ ਸਲੋਤਰ ਲੈ ਕੇ ਆਈ ਯਾਰ, ਤੁਹਾਨੂੰ ਦਿਖਾਉਣਾ ਮੈਂ, ਇੱਕ ਮਿੰਟ ਖੜ ਜਾਓ। ਕਰਮ ਸਿੰਘ ਜੀ, ਸਲੋਤਰ ਤੁਹਾਨੂੰ ਦਿਖਾਉਣਾ ਗਾ, ਤੁਸੀਂ ਲਿਜਾ ਸਕਦੇ ਹੋ। ਜੇ ਆਪਾਂ ਵੀ ਦਮਦਮਾ ਸਾਹਿਬ ਜਾਂਦੇ ਰਹਿਣੇ ਆ ਤੇ ਜੇ ਤੁਹਾਨੂੰ ਜ਼ਰੂਰਤ ਹੋ ਤਾਂ ਆਪਾਂ ਉੱਥੇ ਵੀ ਲੈ ਆਵਾਂਗੇ। ਮੈਸੇਜ ਆਇਆ ਸਲੋਤਰ। ਨਰੇਸ਼ ਜੀ, ਮਾਨਸਾ ਤੋਂ ਅਸੀਂ ਜੀ, ਤੁਸੀਂ ਕਿੱਥੋਂ ਬਾਈ ਜੀ? ਇੱਧਰ ਹੀ ਹੈ ਉਹ ਡੈਡੀ। ਮਹਿਬੂਬਾ ਰਾਮੂ ਜੀ, ਹਾਂਜੀ ਆਏ, ਠੀਕ ਠਾਕ ਹੋ ਜੀ? ਆਪਣਾ ਕਰਮ ਸਿੰਘ ਜੀ ਨੇ ਪੁੱਛਿਆ ਸੀ ਸਲੋਤਰ ਬਾਰੇ, ਉਹ ਸੀਗਾ ਬਾਈ ਜੀ ਸਲੋਤਰ, ਉਹ ਦੇਖੋ ਨਿੰਮ ਦੀ ਲੱਕੜ ਦਾ ਇਹ ਆਪਾਂ ਤਿਆਰ ਕੀਤਾ ਹੋਇਆ, ਤੁਹਾਡੇ ਕੋਲ ਪਹੁੰਚਾ ਵੀ ਦੇਵਾਂਗੇ। ਮਾਨਸਾ ਵੀ ਨੇੜੇ ਹੀ ਹੈ ਦਮਦਮਾ ਸਾਹਿਬ ਤੋਂ, ਘੰਟੇ ਕੁ ਦਾ ਰਸਤਾ, ਜੇ ਤੁਸੀਂ ਆ ਕੇ ਲਿਜਾ ਸਕਦੇ ਹੋ ਤਾਂ ਲਿਜਾ ਸਕਦੇ ਹੋ। ਇਹ ਹੈਗਾ ਬਾਈ ਨਿੰਮ ਦੀ ਲੱਕੜ ਦਾ ਬਣਿਆ ਹੋਇਆ।
ਮਹਿਬੂਬਾ ਰਾਮ ਜੀ, ਹਾਂਜੀ, ਠੀਕ ਠਾਕ ਹੋ ਜੀ? ਥੋੜਾ ਸਾਈਡ ਤੇ ਰਿਹਾ ਕਰ। ਹੋਰ ਬਾਈ, ਠੀਕ ਠਾਕ ਹੋ ਜੀ ਸਾਰੇ? ਕਰਮ ਸਿੰਘ ਨੇ ਪੁੱਛਿਆ ਸੀ ਬਾਈ ਸਲੋਤਰ, ਆਪਾਂ ਦਿਖਾਤਾ ਜੀ ਤੁਹਾਨੂੰ। ਇਧਰ ਡੈਡੀ ਹੋਰੀ ਕੰਮ ਕਰ ਰਹੇ ਨੇ। ਬਾਈ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਬਾਈ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਦੱਸ ਦਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਹੋ, ਸਾਨੂੰ ਪਤਾ ਲੱਗ ਜਾਂਦਾ ਬਾਈ। ਧੰਨਵਾਦ ਆ ਸਾਰੇ ਭਰਾਵਾਂ ਦਾ ਜਿਹੜੇ ਵੀਡੀਓ ਦੇਖਦੇ ਹੁੰਦੇ ਨੇ। ਆਪਾਂ ਹਰ ਰੋਜ਼ ਲਾਈਵ ਕਰਦੇ ਹੁੰਦੇ ਬਾਈ। ਬਹੁਤ ਪਿਆਰ ਦਿੰਦੇ ਤੁਸੀਂ ਵੀਡੀਓ ਨੂੰ। ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਲਾਈਕ ਜ਼ਰੂਰ ਕਰ ਦਿਆ ਕਰੋ ਬਾਈ।